ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਛੋਟੇ ਜਿਹੇ ਮੁੱਲ ਵਾਲਾ ਸਾਰਾ ਰਿਜਨਲ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਲੈ ਕੇ ਆਏ ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਵਧੀਆ ਬਾਈ, ਵਧੀਆ ਵਧੀਆ ਬਾਈ, ਤੁਸੀਂ ਦੱਸੋ।
ਹੋ ਠੀਕ ਠਾਕ? ਠੀਕ ਆ ਬਾਈ। ਸਵਰਾਜ ਸੱਤ ਸੌ ਪੈਂਤੀ ਆ ਬਾਈ, ਇਹ ਕਿਹੜਾ ਮਾਡਲ ਆ ਸਭ ਤੋਂ ਪਹਿਲਾਂ?
ਇਹ ਛਿਆਨਵੇਂ ਮਾਡਲ ਆ ਜੀ ਇਹ।
ਠੀਕ ਆ, ਉੱਨੀ ਸੌ ਤੇ ਛਿਆਨਵੇਂ ਮਾਡਲ ਆ। ਗੱਲ ਕਰੀਏ ਨੰਬਰ ਪੰਜਾਬ ਆ ਜੀ?
ਹਾਂ, ਨੰਬਰ ਪੰਜਾਬ ਆ।
ਠੀਕ ਆ, ਪੰਜਾਬ ਨੰਬਰ ਆ। ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਮੂਹਰਲੇ ਨਵੇਂ ਆ ਬਾਈ, ਮਗਰਲੇ ਅੱਧੇ ਆ।
ਮੂਹਰਲੇ ਨਵੇਂ ਆ ਤੇ ਮਗਰਲੇ ਟਾਇਰ ਅੱਧੇ ਆ। ਗੱਲ ਕਰੀਏ ਬਾਈ ਰੰਗ ਪੇਂਟ ਦੀ?
ਰੰਗ ਪੇਂਟ ਦਾ ਟਰੈਕਟਰ ਸਾਰਾ ਰੀਜਨਲ ਆ।
ਸਾਰਾ tractor ਰੀਜਨਲ ਆ, ਫੁੱਲ ਗਾਰੰਟੀ ਆ?
ਹਾਂ, ਫੁੱਲ ਗਾਰੰਟੀ ਆ ਬਾਈ ਆਪਣੀ।
ਠੀਕ ਆ, ਫੁੱਲ ਗਾਰੰਟੀ ਆ, tractor ਸਾਰਾ ਰੀਜਨਲ ਆ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਕਿਸੇ ਗੇਅਰ ਦੀ ਆਵਾਜ਼ ਨਹੀਂ, tractor ਬਲੋ ਮਾਰਦਾ ਹੋਵੇ, ਗੇਅਰ ਕੋਈ ਆਵਾਜ਼ ਕਰਦਾ ਹੋਵੇ, ਹਿੱਸੇ ਦੀ ਕਿਸੇ ਪਾਸੇ ਆਵਾਜ਼ ਹੋਵੇ, tractor ਗਲਿਆ ਪਲਿਆ ਹੋਵੇ, ਮਗਰਾਡਾ ਮਗਰੂਡਾ, tractor ਸਾਰਾ ਸੋਹਣਾ ਯਾਰ ਮੈਂ ਨਾ।
ਠੀਕ ਆ, ਹਾਂ ਸੋਹਣਾ ਪਿਆ tractor, ਮਾਡਲ ਦੇ ਹਿਸਾਬ ਨਾਲ ਨਾ ਕੰਡੀਸ਼ਨ ਸਾਫ਼ ਪਈ ਆ tractor ਦੀ।
ਹਾਂ ਹਾਂ, ਵੀ ਲਿੰਕਾ ਲੁੰਕਾ ਦਾ tractor ਨਾ ਬਹੁਤ ਚੰਗਾ ਵੀ, ਹੁੱਕ ਹੁੱਕ ਦਾ ਵੀ ਚੰਗਾ tractor.
ਹਾਂ, ਇੰਜਨ ਗੇਅਰ ਦਾ ਪੂਰਾ ਚੰਗਾ ਹੈ, ਅਗਲਾ ਵਾਹ ਕੇ ਲੈ ਜੇ ਬਾਈ।
ਫੁੱਲ ਗਾਰੰਟੀ ਆ ਬਾਈ ਆਪਣੀ, ਵੀ ਵਾਹ ਕੇ ਤਸੱਲੀ ਨਾਲ ਲੈ ਕੇ ਜਾਵੇ, ਲਿਖ ਦਾਂਗੇ ਆਪਾਂ ਨਾਲ ਗਾਰੰਟੀ।
ਠੀਕ ਆ, ਲਿਖ ਦਿਓਗੇ, ਇੰਨੀ ਗਾਰੰਟੀ ਆ ਵੀ ਵਾਹ ਕੇ ਚਲਾ ਕੇ ਲਿਆ ਸਾਨੂੰ, ਤੁਸੀਂ ਕਾਪੀ ਤੇ ਲਿਖ ਕੇ ਦਿੰਦੇ ਆ ਗਾਰੰਟੀ ਹੈ।
ਹਾਂ ਹਾਂ, ਵੀ ਲਿਖ ਕੇ ਦੇ ਦਾਂਗੇ ਆਪਾਂ ਉੱਤੇ ਬਾਈ ਯਾਰ।
ਠੀਕ ਆ, ਇਹਦੇ ਨਾਲ ਸਮਾਨ ਕੀ ਮਿਲੂ ਬਾਈ?
ਬਾਈ ਫੱਟੀ ਇਹਦੇ ਨਾਲ, ਡੰਡਾ ਇਹਦਾ ਵੀ ਹੁਣ ਯਾਰ।
ਇਹਦਾ ਵੀ ਡੰਡਾ ਹੈ ਨਹੀਂ, ਫੱਟੀ ਤੇ ਛਤਰੀ ਮਿਲੂਗੀ ਹਨਾ।
ਹਾਂ,
ਠੀਕ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਵਾਹ ਕੇ ਲਿਆ ਸਕਦੇ ਹੋ। ਰਿੰਮਾ ਰੁੰਮਾ ਦਾ tractor ਚੰਗਾ ਪਿਆ, ਸਾਫ਼ ਆ ਵੀ ਛੋਟੇ ਜ਼ਿਮੀਂਦਾਰ ਆ ਤੇ ਯਾਰ ਵਧੀਆ।
ਇਹ ਥੋੜੇ ਜਿਹੇ ਤਾਂ ਵਧੀਆ ਵਧੀਆ ਯਾਰ, ਵੀ ਜਿਹੜੇ ਬੰਦੇ ਨੇ ਥੋੜੀ ਵਾਹੀ ਕਰਨੀ ਆ ਨਾ, tractor ਪੂਰਾ ਚੰਗਾ ਹੈ।
ਹਾਂ ਹਾਂ, ਕੋਈ ਪੰਜਾਂ ਸੱਤਾਂ ਕਿੱਲਿਆਂ ਵਾਲੇ ਵਾਸਤੇ ਵੀ ਬਹੁਤ ਵਧੀਆ।
ਵਧੀਆ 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 ਮੈਂ ਨਾ ਬਾਈ।
ਠੀਕ ਆ, ਕਾਗਜ਼ ਪੱਤਰ ਓਕੇ ਆ ਬਾਈ?
ਬਾਈ ਕਾਪੀ ਦੀ ਫੁੱਲ ਗਾਰੰਟੀ ਆਪਣੀ।
ਠੀਕ ਹੈ ਜੀ। ਹੁਣ ਗੱਲ ਕਰੀਏ ਬਾਈ ਇਹਦੇ ਰੇਟ ਦੀ, ਕੀ ਡਿਮਾਂਡ ਹੈ ਇਹਦੀ?
ਇਹਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਬਾਈ ਆਪਾਂ।
ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ।
ਉਹਦੇ ਆਪਾਂ ਪੰਦਰਾਂ ਹਜ਼ਾਰ ਰੁਪਏ ਸਿੱਧੇ ਲੈਸ।
ਇੱਕ ਲੱਖ ਪੈਂਤੀ ਹਜ਼ਾਰ ਚੋਂ ਪੰਦਰਾਂ ਹਜ਼ਾਰ ਸਿੱਧਾ ਇੱਕ ਲੱਖ ਵੀਹ ਹਜ਼ਾਰ ਦਾ ਦੇ ਦੋਗੇ ਹੈਂ।
ਹਾਂ, ਵੀਹ ਚੋਂ ਵੀ ਮਾਣ ਤਾਨ ਹੋਰ ਵੀ ਕਰ ਦਾਂਗੇ ਯਾਰ, ਮਾਣ ਤਾਨ ਕਰ ਦਾਂਗੇ।
ਠੀਕ ਆ, ਇੱਕ ਲੱਖ ਵੀਹ ਹਜ਼ਾਰ ਚੋਂ ਵੀ ਕਰ ਦੋਗੇ ਮਾਨਤਾ ਹਨਾ। ਠੀਕ ਆ, ਕਿਹੜੇ ਪਿੰਡ ਵਿਕਾਊ ਆ ਬਾਈ ਇਹ?
ਇਹ ਸੇਖਵਾਂ ਪਿੰਡ ਆ ਜੀ ਆਪਣਾ, ਤਲਵੰਡੀ ਭਾਈ ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਸੇਖਵਾਂ, ਜ਼ਿਲ੍ਹਾ ਜ਼ਿਲ੍ਹਾ ਫਿਰੋਜ਼ਪੁਰ। ਨੰਬਰ ਬੋਲ ਦੀਂ ਬਾਈ।
ਪਚਾਨਵੇਂ ਨੌ ਸੌ ਇੱਕੀ ਤੇਰਾਂ ਨੌ ਸੌ ਤੇਰਾਂ।
ਹਾਂਜੀ, ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨ ਤਾਨ ਕਰ ਦਿਓ ਜੇ।
ਬਾਈ ਫੁੱਲ ਕਰਾਂਗੇ ਮਾਣ ਤਾਨ ਯਾਰ।
ਠੀਕ ਆ ਬਾਈ, ਧੰਨਵਾਦ ਜੀ।